ਭਾਈ, ਮੈਂ ਕਿਹੜਾ ਗਨ ਪੁਆਇੰਟ ਤੇ ਬੱਕਰਾ ਲਿਆ ਵਾ? ਤੁਸੀਂ ਪਹਿਲਾਂ, ਤੁਹਾਡੀ ਅਕਲਮੰਦੀ ਹੈ ਹੀ ਨਹੀਂ ਕਿ ਮੈਨੂੰ ਤੇ ਤੁਸੀਂ ਘਰ ਦੇ ਸਰਬਰਾਹ ਵਾਂ।
ਹਾਂ।
ਤੁਹਾਨੂੰ ਨਹੀਂ ਅਕਲ ਹੈਗੀ ਕਿ ਤੁਸੀਂ ਬ- ਕੋਈ ਬੱਚਿਆਂ ਨੂੰ ਬਿਠਾਓ ਇੱਥੇ, ਕੋਈ ਬੰਦੇ ਬਾਹਰ ਬਹਾਈ ਦੇ ਆ, ਕੱਲਾ ਬੱਕਰਾ ਬਾਹਰ ਛੱਡਿਆ ਵਾ।
ਓਏ ਆ ਬੰਦੇ ਨੇ ਆ ਆ ਬੰਦੇ ਹੀ ਆ, ਬਾਂਦਰ ਭਾਏ ਮੈਂ।
ਕੋਈ ਵੀ ਚੋਰ।
ਇਹ ਤੇ ਜ਼ਰਾ ਕੌਣ ਨੂੰ ਗਿਆ ਤੇ ਫੜ ਲਿਆ ਤੈਨੂੰ।
ਭਾਜੀ, ਚੋਰ ਇਦਾਂ ਹੀ ਕਰਦੇ ਆ, ਜਰਾ ਕਿ ਐ ਨੂੰ ਅਗਲੇ ਜਾਣ, ਅਗਲੇ ਚੁੱਕ ਕੇ ਲੈ ਜਾਂਦੇ ਆ। ਜੇ ਕੋਈ ਚੋਰ ਚੁੱਕ ਕੇ ਲੈ ਜਾਂਦਾ, ਫੇਰ ਤੁਸੀਂ ਕੀ ਕਰਦੇ?
ਆ ਲੈ, ਆ ਚੋਰ ਤੇ ਨਾਲੇ ਚਤਰ। ਉਹ ਭਾਜੀ, ਤੁਸੀਂ ਚੁੱਕ ਕੇ ਲੈ ਚੱਲੇ ਸੀ, ਤੁਸੀਂ ਚੋਰ ਹੋ, ਗੌਰ ਕਰੋ ਆਪਣੇ ਵੱਲ। ਤੂੰ ਸਮਝਣ ਦਿਆ ਤੂੰ ਪ੍ਰੋਫੈਸਰ ਆ।
ਨਹੀਂ।
ਇਹਦੇ ਗਨ ਸ਼ਨ ਹੈ ਨਹੀਂ ਤੇਰੇ ਕੋਲ ਕੋਈ ਪਿਸਤੌਲ ਪਸਤੂਲ?
ਨਹੀਂ ਨਹੀਂ, ਮੇਰੀ ਕਿਹੜਾ ਦੁਸ਼ਮਣੀ ਬੱਕਰੇ ਨਾਲ? ਮੈਨੂੰ ਤੇ ਤੇਰੇ ਤੇ ਆਉਂਦਾ ਵਾ ਵੀ ਜਦੋਂ ਤੇਰਾ ਪਿਓ ਲਾ ਕੇ ਗਿਆ ਵਾ ਡਿਊਟੀ ਤੇ ਤੂੰ ਬਾਹਰ ਬਹਿ, ਤੂੰ ਉੱਥੇ ਤੂੰ ਅੰਦਰ ਵੜਿਆ ਵਾ।
ਹਾਂ। ਓਏ ਛੱਡੋ ਯਾਰ, ਛੱਡੋ, ਕੀ ਹੋ ਗਿਆ?
ਤੁਸੀਂ ਕਾਹਦਾ ਪਿਓ ਦਾ ਹਯਾ ਕਰਦੇ?
ਓਏ ਨਾ ਲੜੋ ਨਾ ਯਾਰ, ਲੜੋ ਨਾ, ਤੁਹਾਡੀ ਮਿਹਰਬਾਨੀ, ਲੜੋ ਨਾ। ਉਹ ਯਾਰ, ਤੂੰ ਉਹਨਾਂ ਨੂੰ ਕਿਉਂ ਕਹਿੰਦੇ ਆ? ਬੱਕਰਾ ਤੂੰ ਚੁੱਕਿਆ, ਚੋਰ ਤੂੰ ਆ, ਤੂੰ ਸਾਡੇ ਘਰ ਜਾ ਕੇ ਵੱਡਾ ਦਾਦਾ ਹੀ ਬਣ ਗਿਆ ਵਾ।